ਬੀਤੀ ਰਾਤ ਗੜਸ਼ੰਕਰ ਬੰਗਾ ਰੋਡ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਜਾਨ ਜਾਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਮੋਟਰਸਾਈਕਲ ਦੀ ਕੈਂਟਰ ਨਾਲ ਟੱਕਰ ਹੋਣ ਕਾਰਨ ਵਾਪਰਿਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਵਿਕਰਮ ਸਿੰਘ ਪੁੱਤਰ ਧਿਆਨ ਸਿੰਘ, ਉਮਰ 17 ਸਾਲ, ਵਾਸੀ ਦੇਨੋਵਾਲ ਕਲਾਂ ਵਜੋਂ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਵਿਕਰਮ ਸਿੰਘ ਆਪਣੇ ਮਾਮੇ ਵਿੱਕੀ ਪੁੱਤਰ ਮਹਿੰਦਰ ਸਿੰਘ ਨਾਲ ਪਲੈਟੀਨਾ ਮੋਟਰਸਾਈਕਲ ਤੇ ਸਵਾਰ ਹੋ ਕੇ ਗੜਸ਼ੰਕਰ ਤੋਂ ਪਿੰਡ ਦੇਨੋਵਾਲ ਕਲਾਂ ਨੂੰ ਜਾ ਰਿਹਾ ਸੀ ਕਿ ਰਸਤੇ ਵਿੱਚ ਕਿਸੇ ਹੋਰ ਵਾਹਨ ਦੀ ਪਈ ਤੇਜ਼ ਲਾਈਟ ਕਾਰਨ ਉਹ ਸੜਕ ਦੇ ਵਿਚਕਾਰ ਖੜੇ ਤੇਲ ਵਾਲੇ ਟੈਂਕਰ ਨਾਲ ਟਕਰਾ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਹਾਦਸੇ ਵਿੱਚ ਵਿਕਰਮ ਸਿੰਘ ਦੀ ਮੌਕੇ ਤੇ ਹੀ ਜਾਨ ਚਲੀ ਗਈ, ਜਦਕਿ ਵਿੱਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਗੜਸ਼ੰਕਰ ਵਿਖੇ ਦਾਖਲ ਕਰਵਾਇਆ ਗਿਆ।
ਰਾਤ ਨੂੰ ਬੜੀ ਦੁਖਦਾਈ ਦੀ ਖਬਰ ਹੈ ਇਹ ਕਿ ਇੱਕ ਨੌਜਵਾਨ ਮੁੰਡਾ ਜਿਹੜਾ ਉਮਰ ਉਹਦੀ 18-19 ਸਾਲ ਦੱਸੀ ਜਾਂਦੀ ਹੈ ਤੇ ਜਿਹਦੀ ਡੈਥ ਹੋ ਚੁੱਕੀ ਹੈ। ਉਹਦਾ ਐਕਸੀਡੈਂਟ ਜਿਹੜਾ ਆ ਹਨੇਰੇ ਦਾ ਕਾਰਨ ਸੀਗਾ। ਟਿੱਪਰ ਇੱਕ ਮੂਹਰੇ ਟੈਂਕਰ ਸੀਗਾ ਜਿਹੜਾ ਖੜਾ ਸੀਗਾ, ਉਹ ਬਿਨਾਂ ਲਾਈਟਾਂ ਤੋਂ, ਉਹਦੇ ਪਿੱਛੇ ਲਾਈਟ ਕੋਈ ਜਗਦੀ ਨਹੀਂ ਸੀਗੀ ਤੇ ਉਹ ਲਾਈਟਾਂ ਤੋਂ ਬਿਨਾਂ ਮਤਲਬ ਕਿ ਉਹ ਰੋਡ ਤੇ ਖੜਾ ਸੀਗਾ। ਮੂਹਰਿਓਂ ਕੋਈ ਗੱਡੀ ਆਈ ਆ, ਪਿੱਛੋਂ ਮੋਟਰਸਾਈਕਲ ਵਾਲੇ ਆ ਰਹੇ ਸੀਗੇ, ਉਹ ਉਹਨਾਂ ਦੇ ਅੱਖਾਂ 'ਚ ਲਾਈਟ ਪੈਣ ਦੇ ਕਾਰਨ ਉਹ ਉਹਦੇ ਵਿੱਚ ਸਿੱਧੇ ਡਾਇਰੈਕਟ ਹਿੱਟ ਹੋ ਗਏ ਜਾ ਕੇ ਤੇ ਉਹ ਉਹਦੇ ਵਿੱਚ ਵੱਜੇ ਆ ਨਾਲ, ਮੌਕੇ ਤੇ ਹੀ ਉਹ ਡਿੱਗ ਪਏ ਆ। ਡਿੱਗਣ ਦੇ ਨਾਲ ਮੁੰਡੇ ਦੀ ਡੈਥ ਹੋ ਗਈ ਤੇ ਬਾਕੀ ਟਿੱਪਰ ਵਾਲਾ ਜਿਹੜਾ ਸੀਗਾ ਉਹ ਇੱਥੋਂ ਮੌਕੇ ਤੇ ਨੱਠ ਗਿਆ।
ਉਧਰ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਹਾਦਸੇ 'ਚ ਜ਼ਖਮੀ ਹੋਏ ਵਿਅਕਤੀ ਦਾ ਇਲਾਜ ਕੀਤਾ ਜਾ ਰਿਹਾ ਹੈ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਰਿਪੋਰਟ।
ਕੇਸ ਆਇਆ ਜੀ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀਗੀ। ਮੁੰਡਾ ਸੀਗਾ 16-17 ਸਾਲ ਦਾ ਮੁੰਡਾ ਹੈ ਜੀ, ਵਿਕਰਮ ਸਿੰਘ ਸਨ of Dhian Singh, ਵਾਸੀ ਦੇਨੋਵਾਲ ਕਲਾਂ ਤੇ ਹਾਂਜੀ, ਬਰੋਡ ਡੈਡ ਜੀ, ਹਾਂਜੀ।
ਬ੍ਰੌਡ ਡੈਡ ਹੈ ਜੀ? ਤੇ ਹੋਰ ਤਾਂ ਨਹੀਂ ਕੋਈ ਇੰਜਰੀ ਵਗੈਰਾ ਕੋਈ ਹੋਰ ਵਿਅਕਤੀ ਨਾਲ?
ਜਿਹੜਾ ਨਾਲ ਆਇਆ ਸੀਗਾ ਉਹਨਾਂ ਦੇ ਸ਼ਾਇਦ ਮਾਮਾ ਜੀ ਲੱਗਦੇ ਸੀਗੇ, ਉਹਨਾਂ ਥੋੜ੍ਹੀ ਕੂਹਣੀ ਤੇ ਹਲਕੀ ਜਿਹੀ ਝਰੀਟ ਜਿਹੀ ਸੀ। ਹਾਂਜੀ।
ਬੀਤੀ ਰਾਤ ਗੜਸ਼ੰਕਰ ਬੰਗਾ ਰੋਡ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਜਾਨ ਜਾਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਮੋਟਰਸਾਈਕਲ ਦੀ ਕੈਂਟਰ ਨਾਲ ਟੱਕਰ ਹੋਣ ਕਾਰਨ ਵਾਪਰਿਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਵਿਕਰਮ ਸਿੰਘ ਪੁੱਤਰ ਧਿਆਨ ਸਿੰਘ, ਉਮਰ 17 ਸਾਲ, ਵਾਸੀ ਦੇਨੋਵਾਲ ਕਲਾਂ ਵਜੋਂ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਵਿਕਰਮ ਸਿੰਘ ਆਪਣੇ ਮਾਮੇ ਵਿੱਕੀ ਪੁੱਤਰ ਮਹਿੰਦਰ ਸਿੰਘ ਨਾਲ ਪਲੈਟੀਨਾ ਮੋਟਰਸਾਈਕਲ ਤੇ ਸਵਾਰ ਹੋ ਕੇ ਗੜਸ਼ੰਕਰ ਤੋਂ ਪਿੰਡ ਦੇਨੋਵਾਲ ਕਲਾਂ ਨੂੰ ਜਾ ਰਿਹਾ ਸੀ ਕਿ ਰਸਤੇ ਵਿੱਚ ਕਿਸੇ ਹੋਰ ਵਾਹਨ ਦੀ ਪਈ ਤੇਜ਼ ਲਾਈਟ ਕਾਰਨ ਉਹ ਸੜਕ ਦੇ ਵਿਚਕਾਰ ਖੜੇ ਤੇਲ ਵਾਲੇ ਟੈਂਕਰ ਨਾਲ ਟਕਰਾ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਹਾਦਸੇ ਵਿੱਚ ਵਿਕਰਮ ਸਿੰਘ ਦੀ ਮੌਕੇ ਤੇ ਹੀ ਜਾਨ ਚਲੀ ਗਈ, ਜਦਕਿ ਵਿੱਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਗੜਸ਼ੰਕਰ ਵਿਖੇ ਦਾਖਲ ਕਰਵਾਇਆ ਗਿਆ।
ਰਾਤ ਨੂੰ ਬੜੀ ਦੁਖਦਾਈ ਦੀ ਖਬਰ ਹੈ ਇਹ ਕਿ ਇੱਕ ਨੌਜਵਾਨ ਮੁੰਡਾ ਜਿਹੜਾ ਉਮਰ ਉਹਦੀ 18-19 ਸਾਲ ਦੱਸੀ ਜਾਂਦੀ ਹੈ ਤੇ ਜਿਹਦੀ ਡੈਥ ਹੋ ਚੁੱਕੀ ਹੈ। ਉਹਦਾ ਐਕਸੀਡੈਂਟ ਜਿਹੜਾ ਆ ਹਨੇਰੇ ਦਾ ਕਾਰਨ ਸੀਗਾ। ਟਿੱਪਰ ਇੱਕ ਮੂਹਰੇ ਟੈਂਕਰ ਸੀਗਾ ਜਿਹੜਾ ਖੜਾ ਸੀਗਾ, ਉਹ ਬਿਨਾਂ ਲਾਈਟਾਂ ਤੋਂ, ਉਹਦੇ ਪਿੱਛੇ ਲਾਈਟ ਕੋਈ ਜਗਦੀ ਨਹੀਂ ਸੀਗੀ ਤੇ ਉਹ ਲਾਈਟਾਂ ਤੋਂ ਬਿਨਾਂ ਮਤਲਬ ਕਿ ਉਹ ਰੋਡ ਤੇ ਖੜਾ ਸੀਗਾ। ਮੂਹਰਿਓਂ ਕੋਈ ਗੱਡੀ ਆਈ ਆ, ਪਿੱਛੋਂ ਮੋਟਰਸਾਈਕਲ ਵਾਲੇ ਆ ਰਹੇ ਸੀਗੇ, ਉਹ ਉਹਨਾਂ ਦੇ ਅੱਖਾਂ 'ਚ ਲਾਈਟ ਪੈਣ ਦੇ ਕਾਰਨ ਉਹ ਉਹਦੇ ਵਿੱਚ ਸਿੱਧੇ ਡਾਇਰੈਕਟ ਹਿੱਟ ਹੋ ਗਏ ਜਾ ਕੇ ਤੇ ਉਹ ਉਹਦੇ ਵਿੱਚ ਵੱਜੇ ਆ ਨਾਲ, ਮੌਕੇ ਤੇ ਹੀ ਉਹ ਡਿੱਗ ਪਏ ਆ। ਡਿੱਗਣ ਦੇ ਨਾਲ ਮੁੰਡੇ ਦੀ ਡੈਥ ਹੋ ਗਈ ਤੇ ਬਾਕੀ ਟਿੱਪਰ ਵਾਲਾ ਜਿਹੜਾ ਸੀਗਾ ਉਹ ਇੱਥੋਂ ਮੌਕੇ ਤੇ ਨੱਠ ਗਿਆ। ਠੀਕ ਹੈ ਜੀ।
ਉਧਰ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਹਾਦਸੇ 'ਚ ਜ਼ਖਮੀ ਹੋਏ ਵਿਅਕਤੀ ਦਾ ਇਲਾਜ ਕੀਤਾ ਜਾ ਰਿਹਾ ਹੈ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਰਿਪੋਰਟ।
ਕੇਸ ਆਇਆ ਜੀ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀਗੀ। ਮੁੰਡਾ ਸੀਗਾ 16-17 ਸਾਲ ਦਾ ਮੁੰਡਾ ਹੈ ਜੀ, ਵਿਕਰਮ ਸਿੰਘ ਸਨ of Dhian Singh, ਵਾਸੀ ਦੇਨੌਲ ਕਲਾਂ ਤੇ।
ਬਰੌਡ ਡੈਡ ਹੈ ਜੀ?
ਹਾਂਜੀ, ਬਰੋਡ ਡੈਡ ਜੀ, ਹਾਂਜੀ।
ਤੇ ਹੋਰ ਤਾਂ ਨਹੀਂ ਕੋਈ ਇੰਜਰ ਵਗੈਰਾ ਕੋਈ ਹੋਰ ਵਿਅਕਤੀ ਨਾਲ?
ਜਿਹੜਾ ਨਾਲ ਆਇਆ ਸੀਗਾ ਉਹਨਾਂ ਦੇ ਸ਼ਾਇਦ ਮਾਮਾ ਜੀ ਲੱਗਦੇ ਸੀਗੇ, ਉਹਨਾਂ ਥੋੜ੍ਹੀ ਕੂਹਣੀ ਤੇ ਹਲਕੀ ਜਿਹੀ ਝਰੀਟ ਜਿਹੀ ਸੀ। ਹਾਂਜੀ।